ਅੱਜ ਦੇਸ਼ ਦੇ ਅੰਦਰ ਕਿਸਾਨ ਭਰਾ ਆਪਣੀਆਂ ਹੱਕੀਆਂ ਮੰਗਾਂ ਦੇ ਲਈ ਬੜੇ ਲੰਬੇ ਆਸੇ ਤੋਂ ਸੰਘਰਸ਼ ਕਰਦੇ ਆ ਰਹੇ ਹਨ ਪਹਿਲਾਂ ਵੀ ਇੱਕ ਲੰਮਾ ਅੰਦੋਲਨ ਦਿੱਲੀ ਦੇ ਬਾਹਰ ਦੇ ਇੱਤੇ ਕਿਸਾਨਾਂ ਨੇ ਲੜਿਆ ਜਦੋਂ ਤੇ ਨਕਾਲੇ ਕਰੋਨ ਬੀਜਪੀ ਨੇ ਲੈ ਕੇ ਆਏ ਸੀ ਔਰ ਉਸ ਤੋਂ ਬਾਅਦ ਐਮਐਸਪੀ ਦੀ ਲੀਗਲ ਗਾਰੰਟੀ ਅਤੇ ਹੋਰ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਕਿਸਾਨ ਦੇਸ਼ ਦੇ ਹੋਂਦ ਕੇ ਸਾਥ ਲਗਾਤਾਰ ਆਪਣਾ ਸੰਘਰਸ਼ ਜਿਹੜਾ ਉਕੇ ਦਾ ਸਰਕਾਰ ਦੇ ਖਿਲਾਫ ਉਹਨਾਂ ਨੇ ਸ਼ੁਰੂ ਕੀਤਾ ਹੋਇਆ ਪਰ ਲੇਕਿਨ ਅਫਸ ਅੱਜ ਦੇਹੱਥੇ ਕਿਸਾਨਾਂ ਤੇ ਜਿਹੜੇ ਸ਼ਾਂਤੀਪੂਰਵਕ ਪ੍ਰੋਟੈਸਟ ਕਰ ਰਹੇ ਸੀ ਅੱਜ ਉਹਨਾਂ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਉਹਨਾਂ ਨੂੰ ਜ਼ਖਮੀ ਕਰਨਾ ਉਹਨਾਂ ਦੇ ਦੇਹੱਥਾ ਨਿਆਥੀਆਂ ਦੇ ਉੱਤੇ ਬੈ ਸਮਝਦਾ ਬਾਹਰ ਕਰਨਾ ਇੱਕ ਕਾਇਰਨਾ ਸਟੈਪ ਸੀਗਾ ਬੀਜੇਪੀ ਦਾਗਾ ਸੋ ਮੈਂ ਦਿੰਦਾ ਕਰਦੇ ਹਾਂ ਅੱਜ ਇੱਕ ਕਿਸਾਨ ਭਰਾ ਦੀ ਜਿਹੜੀ ਦੁਖਦਾਈ ਮੌਤ ਹੋਈ ਆ ਉਹਦੇ ਨਾਲ ਵੀ ਪੈਸਾਂ ਦਾ ਦਿਲ ਚ ਝੋੜਿਆ ਗਿਆ ਬਹੁਤ ਹੀ ਦੁਖਦ ਘਟਨਾ ਅੱਜ ਹੋਇਆਗਾ ਸੋ ਕੇਂਦਰ ਸਰਕਾਰ ਨੂੰ ਜਹੇ ਹਮਲੇ ਤੁਰੰਤ ਬੰਦ ਕਰਨੇ ਚਾਹੀਦੇ ਨੇ ਕਿ ਇੱਕ ਪਾਸੇ ਕਿਸਾਨ ਨੇ ਜਿਹੜੇ ਸ਼ਾਂਤੀਪੂਰਵਕ ਆਪਣਾ ਪ੍ਰੋਟੈਸਟ ਕਰ ਰਹੇ ਹੋ ਦੂਸਰੇ ਪਾਸੇ ਹਰਿਆਣਾ ਸਰਕਾਰ ਸੈਂਟਰਲ ਸਰਕਾਰ ਲਗਾਤਾਰ ਕਿਸਾਨਾਂ ਤੇ ਹਮਲੇ ਕਰ ਰਹੀ ਆ ਸੋ ਅਸੀਂ ਇਹਦੀ ਨਿੰਦਾ ਕਰਦੇ ਆ ਦੂਜੇ ਪਾਸੇ ਕੇਂਦਰ ਸਰਕਾਰ ਨੂੰ ਤੁਰੰਤ ਗੱਲਬਾਤ ਕਰਕੇ ਸਾਰੀਆਂ ਮੰਗਾਂ ਜਿਹੜੀਆਂ ਰਗੀਆਂ ਉਹ ਮੰਨੀਆਂ ਚਾਹੀਦੀਆਂ ਨੇ ਤੇ ਕਿਸਾਨਾਂ ਦਾ ਇਨਸਾਫ ਕਰਨਾ ਚਾਹੀਦਾ